ਉਦਚਨਾ ਐਸਐਸਪੀ ਬਰਨਾਲਾ ਦੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ ਟੀਮ ਜਿਹੜੇ ਫਿਊਜ ਆ ਉਹ ਰੈਸਟ ਕੀਤੇ ਹੈਗੇ ਜਿਹਦੇ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ ਇੱਕ ਜਸਵਿੰਦਰ ਸਿੰਘ ਸੀ ਦਾ ਇੱਕ ਗੁਰਦੀ ਡੀਪੀ ਸੀਗਾ ਤੇ ਐਂਡ ਉਸ ਤੋਂ ਇਲਾਵਾ ਇੱਕ ਜਲਵਿੰਦਰ ਸਿੰਘ ਤੇ ਤਿੰਨੋਂ ਬੰਦਿਆਂ ਨੂੰ ਰੈਸਟ ਕੀਤਾ ਹੈਗਾ ਜਿਹੜਾ ਗੋਲੀ ਮਾਨ ਵਾਲਾ ਉਹ ਬੰਦਾ ਸੀਗਾ ਉਹ ਹਰਜਿੰਦਰ ਸਿੰਘ ਦਾ ਹਰਜਿੰਦਰ ਸਿੰਘ ਐਲੀਸ ਜਿੰਦੀ ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ ਆਪਸੀ ਕੋਈ ਰੰਜਿਸ਼ ਐਸਐਡੀ ਲੈਣ ਦੇ ਨੂੰ ਲੈ ਕੇ ਇਹਨਾਂ ਦੀ ਕੋਈ ਗਲਬਾਤ ਚੱਲਦੀ ਸੀਗੀ ਜਿਹਦੇ ਦੌਰਾਨ ਇਸਨੇ ਇਹ ਐਕਸ਼ਨ ਲਏ ਪਰ ਜਿਹੜੇ ਲੋਕ ਧਰਨੇ ਤੇ ਬੈਠੇ ਆ ਜੀ ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੋਡਲ ਨੂੰ ਪਤਾ ਲੱਗਿਆ ਕੋ ਪੋਲੀਟੀਕਲ ਦਖਲਅੰਦਾਜ਼ੀ ਹੈ ਨਹੀਂ ਅਕਿਊਜ਼ ਆਸੀ ਅਕਿਊਜ਼ ਨੂੰ ਰੈਸਟ ਕੀਤਾ ਹੈ ਮਨੂੰ ਪ੍ਰਾਈਮ ਅਫੀਸ ਨੂੰ ਪੁਸ਼ਤਾਸ਼ ਨਹੀਂ ਕਰੀਏ ਆਲ ਫਿਲਾਲ ਇਹੋ ਜਿਹੀ ਕੋਈ ਕਾਰਵਾਈ ਨਹੀਂ ਆਈ ਕਿਉਂਕਿ ਇਹ ਜਿਹੜਾ ਮਰਨ ਵਾਲਾ ਸੀਗਾ ਐਕਟੀਵਿਸਟਿਕ ਦਾ ਥੋੜਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ 'ਚ ਥੋੜਾ ਅੱਗੇ ਰਹਿੰਦਾ ਸੀਗਾ ਤਾਂ ਕਰਕੇ ਇਹ ਚੀਜ਼ਾਂ ਹੋ ਸਕਦਾ ਹੈ ਇੱਕ ਕਨਸੈਪਟ ਕਨਸੈਪਟ ਬਣਿਆ ਹੋ ਲੇਕਿਨ ਜੋ ਅਸੀਂ ਜਿਹਨੂੰ ਰੈਸਟ ਕੀਤਾ ਉਹਦੇ ਨਾਲ ਪੁਸ਼ਟਾਚ ਕਰੀਏ ਐਂਡ ਅਜੇ ਇਹਨੂੰ ਪੇਸ਼ ਕਰਾਂਗੇ ਪੁਲਿਸ ਰਿਮਾਰਟ ਤੇ ਲੈਵਾਂਗੇ ਡੂੰਗਾ ਇਹਨਾਂ ਨੂੰ ਪੁੱਛਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ ਸਰ ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਚੀਜ਼ ਹੋਈ ਜੇ ਗੱਲ ਪੈਸੇ ਦੀ ਆਪਾਂ ਜਿੱ ਕਹੀ ਹੈ ਐਗਜ਼ਿਟ ਤੋਂ ਨਹੀਂ ਕਰ ਸਕਦੇ ਲੇਕਿਨ 5.5 ਲੱਖ ਦਾ ਸੀਗਾ ਇਹ ਪੈਸੇ ਮੰਗਣ ਵਗੈਰਾ ਗਿਆ ਸੀਗਾ ਉਸ ਦੌਰਾਨ ਇਹਨਾਂ ਦੀ ਉੱਥੇ ਗਲਵਾਤ ਹੋਈ ਐਂਡ ਇਹਦੇ ਚ ਨਾ ਇੱਕ ਚਸ਼ਮਦੀਦ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਗਈ ਪੁਲਿਸ ਉਹਦਾ ਨਾਮ ਵੀ ਲੈ ਸਕਦੀ ਬਿਕੋਜ਼ ਆਫ ਸਕਿਉਰਿਟੀ ਰੀਜ਼ਨ ਉਹਦੇ ਸਾਹਮਣੇ ਸਰ ਜਦੋਂ ਗੋਲੀ ਮਾਰੀ ਗਈ ਐ ਕਿਸੇ ਪ੍ਰਕਾਰ ਦਾ ਵਿਕਤੀ ਵੱਲੋਂ ਕੋਈ ਨ ਕਹਿੰਦੇ ਕਿ ਛੋਟਾ ਮੋਟਾ ਨਸ਼ਾ ਕਰਦਾ ਸੀ ਅਸੀਂ ਐਸੇ ਨਾਰਕੋ ਟੈਸਟ ਨਹੀਂ ਕਰਾਇਆ ਹੈਗਾ ਉਹ ਅਸੀਂ ਸਾਰਾ ਕਰਾਨਗੇ ਕੀ ਨਾ ਮੈਡੀਕਲ ਵਗੈਰਾ ਕਰਾਨਗੇ ਉਹਦੇ ਚ ਚੀਜ਼ਾਂ ਕਾਫੀ ਕਲੀਅਰ ਹੋ ਗਈਆਂ ਸੈਕੰਡ ਵਨ ਇੱਕ ਚੀਜ਼ ਐਸੀ ਕਿ ਕੀ ਬੇਗਾ ਪੁਲਿਸ ਨੇ ਇਸਾ ਲਾਇਸੈਂਸ ਜਾਂ ਅਸਲ ਲਾਇਸੈਂਸ ਜਮ੍ਹਾਂ ਕਰਾ ਲਿਆ ਇਹ ਬਿਲਕੁਲ ਬੇਬੁਨੀ ਆਦੀ ਗੱਲ ਹੈਗੀ ਐ ਅਸੀਂ ਰਿਕਾਰਡ ਚੈੱਕ ਕੀਤਾ ਹੈਗਾ ਇਹਨੇ 2025 ਚ ਡੀਸੀ ਸਾਹਿਬ ਤੋਂ ਐਨਓਸੀ ਵਾਸਤੇ ਅਪਲਾਈ ਕੀਤਾ ਸੀਗਾ ਇਹ ਆਪਣਾ ਰਿਵਲਵਰ ਵੇਚਣਾ ਚਾਹੁੰਦਾ ਸੀਗਾ ਇਹਨੇ ਪ੍ਰੋਪਰ ਐਨਓਸੀ ਲੈ ਕੇ ਜਿਹੜਾ ਹੈਗਾ ਵੈਪਨ ਆਪਣਾ ਵਿੱਚ ਹੈਗਾ ਨਹੀਂ ਵੈਪਨ ਮਾਸਟਰੀਸ ਨੇ ਅਪਲਾਈ ਕੀਤਾ ਪਰ ਇੱਕ ਗੱਲ ਹੋਰ ਇਹਦਾ ਜਿਹੜਾ ਲਾਇਸੈਂਸ ਸੀਗਾ 2029 ਤੱਕ ਵੈਲਿਡ ਹੈ ਪਰ ਇੱਕ ਗੱਲ ਹੋਰ ਸਾਹਮਣੇ ਆਈ ਹੈ ਜਿੱਦੇ ਕਹਿੰਦੇ ਉਹਨਾਂ ਦੇ ਸਮਰਥਕ ਧਰਮੇ ਤੇ ਬੈਠੇ ਕਿ ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਵੀ ਸੁਣੀ ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਨਹੀਂ ਪ੍ਰੋਟੈਕਸ਼ਨ ਵਾਲੀ ਜੇ ਆਪਾਂ ਇਹੋ ਗੱਲ ਕਰੇ ਕਿ ਇਹਦੇ ਜਿਹੜਾ ਜਿੰਨਾਂ ਦੇ ਨਾਲ ਇਹਨਾਂ ਦਾ ਆਪਸ਼ੀ ਹੋਇਆ ਹੈ ਇਹਦੇ ਨਾਲ ਹੀ ਰਹਿੰਦੇ ਸੀਗੇ ਸਾਰੇ ਬੰਦੇ 24 ਆਵਰ ਜੇ ਤੁਸੀਂ ਇਹਨਾਂ ਦੇ ਸੱਡਨ ਆਨ ਪ੍ਰੋਵੋਕੇਸ਼ਨ ਚ ਹੋਇਆ ਹੈ ਜਾਂ ਕਿਸੇ ਲੇਨ ਦਿਨ ਚ ਹੋਇਆ ਇਹ ਮੈਨਰ ਡਿਫਰੈਂਟ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੇ ਤੁਸੀਂ ਪ੍ਰੋਟੈਕਸ਼ਨ ਵਾਲੀ ਗੱਲ ਕਰੋਗੇ ਤਾਂ ਇਦਾਂ ਮੈਂ ਉਸ ਚੀਜ਼ ਤੇ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ ਚ ਦੱਸਣਗੇ ਬਟ ਜੋ ਪ੍ਰਾਈਮਰ ਫੇਸਿਸ ਜੋ ਦੇਖਣੇ ਬਲੇ ਇਹਦੇ ਨਾਲ ਦੇ ਬੰਦੇ ਸੀ ਸਰ ਤੋ ਕਿਸੇ ਦਾ ਵੀ ਮਤਲਬ ਕੋਈ ਪਰ ਐਪਲੀਕੇਸ਼ਨ ਪ੍ਰੋਟੈਕਸ਼ਨ ਲਈ ਦਿੱਤੀ ਗਈ ਸੀ ਇਹਨਾਂ ਦੇ ਲੋਕਾਂ ਨੂੰ ਸਰ ਐਜ ਜੋ ਸੱਚ ਆਪਣੇ ਕੋਲ ਹੀ ਵੈਰੀਫਾਈ ਕਰਨਗੇ ਮੈਨਰ ਐਜ ਸਰ ਇੱਕ ਇਕੱਲਾ ਹੀ ਹੈ ਇੱਕ ਜਿਹੜਾ ਜਿਹੜਾ ਇਹ ਘਾਰ ਨਾਲ ਤੇ ਹਮਲਾ ਹੋਇਆ ਉਹ ਕਿੱਥੋਂ ਲੈ ਕੇ ਆ ਤੇ ਕਿਹੜੇ ਬੋਰ ਦਾ ਸੀ ਇਹ 32 ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ ਇਹਦੇ ਨਾਲ ਜਿਹੜਾ ਬੰਦਾ ਗਿਆ ਸੀ ਨਾ ਜਸਵਿੰਦਰ ਸੀ ਉਹਨੂੰ ਵੀ ਅਸੀਂ ਰੈਸਟ ਕੀਤਾ ਉਹ ਕਿੰਨੇ ਲੋਕ ਨੇ ਸਾਰੇ ਸਾਜ਼ਿਸ਼ ਵਿੱਚ ਵੀ ਫਿਲਹਾਲ ਅਸੀਂ 3 ਜਿਹੜੇ ਜੋ ਕਿਉਂ ਜੋ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਫਰਦਰ ਜੋ ਇਨਵੈਸਟੀਗੇਸ਼ਨ ਮੇ ਜੋ ਵੀ ਚੀਜ਼ ਹੋਊਗੀ ਉਹ ਤੁਹਾਡੇ ਨਾਲ ਅਰੈਸਟ ਕਿਹੜੀ ਜਗ੍ਹਾ ਤੋਂ ਕੀਤਾ ਗਿਆ ਇਹ ਕੱਲ ਅਸੀਂ ਦੋ ਅਸੀਂ ਲੋਕਲ ਹੀ ਇੱਥੇ ਅਰੈਸਟ ਕੀਤੇ ਹੈਗੇ ਐਂਡ ਇੱਕ ਅਸੀਂ ਰਾਈਪਰ ਤਿੰਨਾਂ ਦੀ ਕੀ ਕੀ ਇਨਵੋਲਵਮੈਂਟ ਇੱਕ ਤੁਸੀਂ ਕਿਹਨੂੰ ਕੋਈ ਨਾਮ ਲੈ ਕੇ ਆਏ ਅਸੀਂ ਇੱਕ ਨੇ ਕਤਲ ਕੀਤਾ ਕੀ ਇਨਵੋਲਵਮੈਂਟ ਹੈ ਤਿੰਨਾਂ ਦੀ ਦੋਵਾਂ ਦਾ ਜਿਹੜਾ ਸੀਗਾ ਫੈਮਿਲੀ ਨੇ ਦੋਵਾਂ ਦਾ ਨਾਮ ਲਿਖਵਾਇਆ ਸੀਗਾ ਡੀਪੀ ਦਾ ਐਂਡ ਤੇ ਜਿਹੜਾ ਮੈਨੂੰ ਜਿੰਦਰ ਦਾ ਜਿੰਦਰ ਦਾ ਐਂਡ ਸੈਕੰਡ ਵਨ ਏਸੀ ਦਾ ਇਹ ਨਾਲ ਵੈਪਲ ਲੈਂਡ ਉਥੋਂ ਗਿਆ ਸੀਗਾ ਇਹਦੇ ਨਾਲ ਗਿਆ ਸੀ ਤਾਂ ਬਾਕੀ ਇਨਵੈਸਟੀਗੇਸ਼ਨ ਹੋਊਗੀ ਔਰ ਜੇ ਕਿਸੇ ਦਾ ਰੋਲ ਸਾਹਮਣੇ ਆਏਗਾ ਉਹ ਵੀ ਤੁਹਾਡੇ ਨਾਲ ਅਸੀਂ ਕਿੰਨੇ ਦਿਨ ਹੋਏ ਸੀ ਵੈਪਲ ਲੈਂਡ ਦੇ ਉਹਨਾਂ ਨੂੰ ਹੁਣੇ 10-15 ਦਿਨ ਪਹਿਲੀ ਇਹ ਤਿੰਨੇ ਬੰਦੇ ਕਲੈਂਡਰ ਇਹ ਕੋਈ ਗੱਲ ਸਾਹਮਣੇ ਪਲੈਨਿੰਗ ਕਦੋਂ ਤੋਂ ਚੱਲ ਰਹੀ ਸੀ ਨਹੀਂ ਅੱਭੀ ਜੇ ਹਾਲ ਫਿਲਹਾਲ ਜੇ ਮੈਂ ਇੱਕ ਹਾਂ ਇਹਨਾਂ ਦੀ ਕੋਈ ਪਲੈਨਿੰਗ ਸੀ ਇਹ ਟੂ अर्ਲੀ ਉਦੋਂ ਆਫਟਰ ਜਦੋਂ ਪ੍ਰੋਪਰ ਇੰਟਰੋਗੇਸ਼ਨ ਹੋਏਗੀ ਕਿਉਂਕਿ ਅਜੇ 15 20 ਮਿੰਟ ਅੱਧੇ ਘੰਟੇ ਪਹਿਲੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਬਿਕੋਜ਼ ਸਿਚੁਏਸ਼ਨ ਥੋੜੀ ਟੈਂਸੀ ਦੀ ਇਸ ਵਾਸਤੇ ਤੁਹਾਨੂੰ ਬਰੀਫ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਜਦੋਂ ਅਸੀਂ ਪ੍ਰੋਪਰ ਇੰਟਰੋਗੇਸ਼ਨ ਕਰਾਂਗੇ ਆਫਟਰ ਰਿਮਾਂਡ ਐਸਐਸਪੀ ਸਾਹਿਬ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰ ਦੋ ਜੀ ਇੱਕ ਪੁਰਾਣੀ ਵਿਧਾਇਕ ਸਥਾਨਕ ਨੇ ਭਦੌੜ ਤੋਂ ਲਾਭ ਸਿੰਘ ਉੱਗੋ ਕਿ ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਣੀ ਵਾਇਰਲ ਦੁਬਾਰਾ ਹੋ ਰਹੀ ਹੈ ਲੋਕ ਇਹ ਵੀ ਅੰਦਾਜ਼ਾ ਲਾ ਰਹੇ ਆ ਕਿਤੇ ਉਹ ਪੁਰਾਣੀ ਵੀਡੀਓ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਇਸ ਕਾਂਡ ਨੂੰ ਕੋਈ ਇਹੋ ਜਿਹਾ ਐਂਗਲ ਨਹੀਂ ਛੱਡਣਾ ਚਾਹੁੰਦੇ ਜਿਸ ਤੇ ਕੋਈ ਮਿਸਕਨਸੈਪਸ਼ਨ ਹੋਵੇ ਜਾਂ ਕੋਈ ਮਿਸਟਰੀਅਸ ਸਰਕਮਸਟੈਂਸਸ ਕਰੋ ਅਕਿਊਜ਼ ਸਾਡੇ ਕੋਲੇ ਹੈਗਾ ਜਿਸ ਨੇ ਗੋਲੀ ਮਾਰੀ ਹੈ ਉਹ ਸਾਡੇ ਕੋਲੇ ਹੈਗਾ ਅਸੀਂ ਪ੍ਰੋਪਰ ਪੁਸ਼ਤਾਜ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਅਸੀਂ ਸਾਫ ਜਿਹੜੇ ਦੋ ਰਾਉਂਡ ਫਾਇਰ ਹੋਏ ਕੁਝ ਪਤਾ ਇੱਕ ਹੀ ਰਾਉਂਡ ਹੋਇਆ ਇਹ ਤੇ ਜਗਿੰਦਰ ਸਿੰਘ ਸੈਣਾ ਪਿੰਡ ਦਾ ਹੀ ਸੀ ਗੋਲੀ ਜਗਿੰਦਰ ਸਿੰਘ ਦੇ ਵੱਜੀ ਉਹ ਗੋਲੀ ਇਧਰ ਵੱਜੀ ਤੇ ਇਧਰ ਨਹੀਂ ਕਿਹਾ ਮੈਡੀਕਲ ਰਿਪੋਰਟ ਵਿੱਚ ਆ ਜੀ ਇੱਕ ਸਰ ਜਿਹੜਾ ਜਗਿੰਦਰ ਸਿੰਘ ਉਹ ਇਸੇ ਹੀ ਪਿੰਡ ਦਾ ਹੀ ਹਾਂ ਜੀ ਜੀ ਸੈਣਾ ਪਿੰਡ ਦਾ ਸਾਡੇ ਦੋਸੀ ਇਸੇ ਪਿੰਡ ਦੇ ਜੀ Thank you so much. Thank you so much. Thank you so much.